ਜੇ ਨਾ ਜੀਵਨ ਬਦਲੇਗਾ ਸਹਿਜ ਪਾਠ ਕਰਦਿਆਂ, ਤੇ ਮੈਨੂੰ ਆ ਕੇ ਦੱਸ ਦਿਓ, ਤੁਹਾਡੇ ਸਕਰੀਨ ਤੇ ਨੰਬਰ ਚੱਲ ਰਿਹਾ ਕਿ ਵੀਰ ਜੀ ਆਪਾਂ ਸਹਿਜ ਪਾਠ ਕੀਤਾ ਸੀ, ਤੁਹਾਡੇ ਇਸ ਤਰੀਕੇ ਨਾਲ ਕਹਿਣ ਤੇ ਸਾਡੀ ਜ਼ਿੰਦਗੀ ਤੇ ਤਾਂ ਕੋਈ ਅਸਰ ਨਹੀਂ ਹੋਇਆ। ਸੋ ਇਸ ਕਰਕੇ ਪਿਆਰਿਓ, ਇਹ ਤਰੀਕੇ ਨਾਲ ਆਪਾਂ ਬਾਣੀ ਪੜ੍ਹਨੀ ਹੈ। ਗੁਰੂ ਪਿਆਰਿਓ, ਅੱਜ ਦੀ ਵੀਡੀਓ ਸਾਡੀ ਖਾਸ ਕਰ ਉਹਨਾਂ ਜੀਵਾਂ ਵਾਸਤੇ ਹੈ ਜਿਹੜੇ ਸਹਿਜ ਪਾਠ ਕਰਦੇ ਪਏ ਹੈ ਜਾਂ ਕਰਨਾ ਚਾਹੁੰਦੇ ਹੈ, ਤੇ ਕੁਝ ਜੀਵ ਐਸੇ ਹੁੰਦੇ ਆ ਜਿਨ੍ਹਾਂ ਦਾ ਸਹਿਜ ਪਾਠ ਲਗਾਤਾਰ ਚੱਲਦਾ ਰਹਿੰਦਾ ਹੈ। ਇੱਕ ਭੋਗ ਪਾ ਲੈਂਦੇ ਆ, ਦੁਬਾਰਾ ਫੇਰ ਸ਼ੁਰੂ ਕਰ ਲੈਂਦੇ ਆ, ਕਿਉਂਕਿ ਕਾਫੀ ਜੀਵਾਂ ਦਾ ਰੁਝਾਨ ਜਿਹੜਾ ਉਹ ਸਹਿਜ ਪਾਠ ਵੱਲ ਹੁਣ ਬਣਦਾ ਜਾ ਰਿਹਾ ਹੈ। ਅੱਜ ਦੀ ਵੀਡੀਓ ਤੁਹਾਡੇ ਵਾਸਤੇ ਬਹੁਤ ਖਾਸ ਹੋਏਗੀ, ਕਿਉਂਕਿ ਆਪਾਂ ਤੁਹਾਨੂੰ ਅੱਜ ਆਪਣੀ ਜਿੰਨੀ ਕੁ ਮਾਲਕ ਨੇ ਸੋਝੀ ਦਿੱਤੀ ਉਸ ਹਿਸਾਬ ਨਾਲ ਸਮਝਾਉਣ ਦੀ ਕੋਸ਼ਿਸ਼ ਕਰਾਂਗੇ ਕਿ ਕਿਵੇਂ ਆਪਾਂ ਸਹਿਜ ਪਾਠ ਕਰੀਏ, ਕਿਵੇਂ ਆਪਾਂ ਬਾਣੀ ਪੜ੍ਹੀਏ ਕਿ ਸਾਨੂੰ ਪੜ੍ਹੀ ਹੋਈ ਬਾਣੀ ਦਾ ਪੂਰਨ ਲਾਭ ਮਿਲੇ। ਸੋ ਜੇ ਤੁਸੀਂ ਸਹਿਜ ਪਾਠ ਕਰਦੇ ਹੋ ਜਾਂ ਕਰਨਾ ਚਾਹੁੰਦੇ ਹੋ, ਸੋ ਧਿਆਨ ਨਾਲ ਇਸ ਵੀਡੀਓ ਨੂੰ ਇੱਕ ਵਾਰੀ ਸੁਣਿਓ। ਸਹਿਜ ਪਾਠ ਦਾ ਮਤਲਬ ਇਹ ਹੁੰਦਾ ਹੈ ਕਿ ਤੁਸੀਂ ਇੱਕ ਅੰਗ ਤੋਂ ਬਾਣੀ ਸ਼ੁਰੂ ਕੀਤੀ, 1430 ਅੰਗ ਤੇ ਤੁਸੀਂ ਭੋਗ ਪਾਉਣਾ ਹੁੰਦਾ ਹੈ। ਸਮਾਂ ਤੁਹਾਡੇ ਕੋਲ ਆਪਣਾ ਖੁੱਲ੍ਹਾ ਹੁੰਦਾ ਹੈ, ਤੁਸੀਂ ਜਿੰਨੇ ਮਰਜ਼ੀ ਸਮੇਂ ਦੇ ਵਿੱਚ ਬਾਣੀ ਦਾ ਭੋਗ ਪਾ ਸਕਦੇ ਹੋ। ਸੋ ਮੇਨ ਸਾਡਾ ਬਾਣੀ ਦਾ ਮੋਟਿਵ ਹੁੰਦਾ ਹੈ ਕਿ ਸਾਨੂੰ ਪੜ੍ਹੀ ਹੋਈ ਬਾਣੀ ਦਾ ਲਾਭ ਮਿਲੇ। ਹੁਣ ਦੇਖੋ ਪਿਆਰਿਓ, ਮੈਂ ਤੁਹਾਨੂੰ ਇੱਕ ਸੰਸਾਰੀ ਉਦਾਹਰਨ ਦਿੰਦਾ ਇਹਦੇ ਵਿੱਚ। ਜਿਹੜਾ ਸਹਿਜ ਪਾਠ ਹੈ ਨਾ, ਤੁਸੀਂ ਇਦਾਂ ਸਮਝੋ ਕਿ ਇਹ ਤੁਹਾਡਾ ਸਫ਼ਰ ਹੈ ਜਿਹੜਾ ਤੁਸੀਂ ਇੱਕ ਅੰਗ ਤੋਂ ਸ਼ੁਰੂ ਕਰਕੇ 1430 ਅੰਗਾਂ ਤੱਕ ਪਹੁੰਚਣਾ ਹੈ। ਹੁਣ ਮੰਨ ਲਓ ਦੋ ਬੰਦੇ ਹੈ, ਉਹਨਾਂ ਨੇ ਕਿਤੇ ਸਫ਼ਰ ਤੇ ਜਾਣਾ ਹੈ, ਕਿਤੇ ਘੁੰਮਣ ਵਾਸਤੇ। ਇੱਕ ਬੰਦਾ ਉਹ ਹੈ ਜਿਹੜਾ ਬਿਲਕੁਲ ਅਣਜਾਣ ਹੈ, ਜਿਹਨੂੰ ਕੁਝ ਪਤਾ ਨਹੀਂ ਹੈ ਕਿ ਸਫ਼ਰ ਦੇ ਵਿੱਚ ਕੀ ਕੀ ਮਿਲੇਗਾ ਮੈਨੂੰ। ਉਹਨੇ ਕੀ ਕੀਤਾ, ਅੱਖਾਂ ਮੀਟ ਕੇ ਸਫ਼ਰ ਆਪਣਾ ਸ਼ੁਰੂ ਕੀਤਾ, ਗੱਡੀ ਚਲਾਈ ਤੇ ਆਪਣੀ ਮੰਜ਼ਿਲ ਤੇ ਜਾ ਕੇ ਪਹੁੰਚ ਗਿਆ। ਦੂਸਰਾ ਬੰਦਾ ਉਹ ਸੀ ਜਿਹੜਾ ਜਾਣਕਾਰ ਸੀ, ਅਣਜਾਣ ਨਹੀਂ ਸੀ ਹੈਗਾ। ਉਹ ਵੀ ਉਸੇ ਸਫ਼ਰ ਤੇ ਨਿਕਲਿਆ ਤੇ ਆਪਣੀ ਮੰਜ਼ਿਲ ਤੇ ਪਹੁੰਚਿਆ। ਹੁਣ ਉਹਨਾਂ ਦੋਨਾਂ ਦੇ ਵਿੱਚ ਜਦੋਂ ਵਾਰਤਾਲਾਪ ਹੋਈ ਉੱਥੇ ਜਾ ਕੇ, ਇੱਕ ਬੰਦਾ ਦੂਜੇ ਨੂੰ ਪੁੱਛਦਾ, ਕਹਿੰਦਾ ਵੀ ਭਾਈ ਤੂੰ ਸਫ਼ਰ ਤੇ ਕੀ ਕੀ ਵੇਖਿਆ? ਉਹ ਕਹਿੰਦਾ ਮੈਂ ਤਾਂ ਕੁਛ ਵੀ ਨਹੀਂ ਵੇਖਿਆ, ਮੈਂ ਤੇ ਜਿਉਂ ਘਰੋਂ ਸਫ਼ਰ ਕੀਤਾ ਆਪਣੀ ਮੰਜ਼ਿਲ ਤੇ ਆ ਕੇ ਰੁਕ ਗਿਆ, ਮੈਨੂੰ ਤੇ ਕੁਛ ਨਹੀਂ ਮੈਂ ਤੇ ਦੇਖਿਆ ਹੈਗਾ। ਦੂਸਰਾ ਬੰਦਾ ਕਹਿੰਦਾ ਭਾਈ ਤੂੰ ਕੁਛ ਨਹੀਂ ਦੇਖਿਆ, ਮੈਂ ਤੇ ਆਪਣੇ ਸਫ਼ਰ ਦੇ ਵਿੱਚ ਪੂਰਾ ਆਪਣਾ ਇੰਜੋਏ ਕਰਦਾ ਰਿਹਾ, ਫਲਾਣੀ ਜਗ੍ਹਾ ਤੇ ਆਹ ਚੀਜ਼ ਸੀ ਤੂੰ ਦੇਖੀ ਨਹੀਂ ਉੱਥੇ, ਫਲਾਣੀ ਜਗ੍ਹਾ ਤੇ ਆਹ ਚੀਜ਼ ਸੀ ਤੂੰ ਉਹ ਨਹੀਂ ਦੇਖੀ, ਉੱਥੇ ਆਹ ਚੀਜ਼ ਹੈਗੀ ਸੀ ਉਹ ਨਹੀਂ ਦੇਖੀ ਤੂੰ। ਉਹ ਕਹਿੰਦਾ ਮੈਂ ਤੇ ਕੁਛ ਵੀ ਨਹੀਂ ਦੇਖਿਆ, ਲੰਘ ਕੇ ਤੇ ਮੈਂ ਵੀ ਉੱਥੋਂ ਦੀ ਆਇਆ। ਉਹ ਕਹਿੰਦਾ ਲੰਘ ਕੇ ਤੂੰ ਵੀ ਉੱਥੋਂ ਦੀ ਆਇਆ ਤੇ ਲੰਘ ਕੇ ਮੈਂ ਵੀ ਉੱਥੋਂ ਦੀ ਆਇਆ, ਪਰ ਮੈਂ ਜੋ ਸਫ਼ਰ ਦੇ ਵਿੱਚ ਜੋ ਮੈਨੂੰ ਖੁਸ਼ੀ ਹੋਈ, ਜੋ ਮੈਨੂੰ ਆਨੰਦ ਆਇਆ, ਉਹ ਤੈਨੂੰ ਕਿਉਂ ਨਹੀਂ ਆਇਆ? ਉਹ ਕਹਿੰਦਾ ਯਾਰ ਮੈਨੂੰ ਤੇ ਪਤਾ ਹੀ ਨਹੀਂ ਸੀ ਆਹ ਚੀਜ਼ਾਂ ਹੈਗੀਆਂ ਨੇ, ਮੈਨੂੰ ਤਾਂ ਇਹ ਸੀ ਕਿ ਬਸ ਆਪਣੀ ਮੰਜ਼ਿਲ ਤੇ ਪਹੁੰਚਣਾ ਹੈ ਤੇ ਸਫ਼ਰ ਆਪਣਾ ਖਤਮ ਕਰ ਲਿਆ ਮੈਂ।
ਇਸੇ ਤਰੀਕੇ ਨਾਲ ਪਿਆਰਿਓ, ਜਿਹੜੀ ਸਹਿਜ ਪਾਠ ਦੀ ਬਾਣੀ ਹੈ, ਇਹ ਸਾਡੇ ਇੱਕ ਮਨ ਦਾ ਸਫ਼ਰ ਹੈ। ਜਿਹੜੇ ਤੇ ਜਾਣਕਾਰ ਜੀਵ ਹੋਣਗੇ, ਉਹ ਤੇ ਉਸ ਸਫ਼ਰ ਦਾ ਪੂਰਾ ਆਨੰਦ ਲੈਣਗੇ। ਸਫ਼ਰ ਉਹੀ ਹੈ ਪਿਆਰਿਓ, ਗੁਰਬਾਣੀ ਉਹੀ ਹੋਏਗੀ, ਰਸਤਾ ਉਹੀ ਹੋਏਗਾ, ਸਭ ਨੇ ਉਸਥੋਂ ਦੀ ਨਿਕਲ ਕੇ ਜਾਣਾ। ਇੱਕ ਓੰਕਾਰ ਤੋਂ ਸ਼ੁਰੂ ਕਰਨੀ, 18 10 20 ਤੱਕ ਪਹੁੰਚਣਾ ਸਾਰਿਆਂ ਨੇ। ਰਸਤਾ ਵੀ ਇੱਕੋ ਹੀ ਹੈ। ਕੋਈ ਇਹ ਥੋੜੀ ਕਹਿ ਸਕਦਾ ਕਿ ਨਹੀਂ, ਮੈਂ ਜਪਜੀ ਸਾਹਿਬ ਤੋਂ ਬਾਅਦ ਚ ਪੜ੍ਹਾਂ, ਜਪਜੀ ਸਾਹਿਬ ਬਾਅਦ ਚ ਪੜ੍ਹਿਆ, ਪਹਿਲਾਂ ਦੂਜਾ ਪਾਠ ਪੜ੍ਹਿਆ ਫਿਰ ਜਪਜੀ ਸਾਹਿਬ। ਸਾਰਿਆਂ ਦੀ ਬਾਣੀ ਦੀ ਸ਼ੁਰੂਆਤ ਸਹਿਜ ਪਾਠ ਦੀ ਜਪਜੀ ਸਾਹਿਬ ਤੋਂ ਹੀ ਹੋਣੀ ਹੈ ਤੇ ਸਾਰਿਆਂ ਦਾ ਉਧਰੋਂ ਹੀ ਸ੍ਰੀ ਰਾਗ ਪਹਿਲਾਂ ਆ ਜਾਏਗਾ ਉਹਨਾਂ ਦਾ ਰਾਗ, ਉੱਥੋਂ ਦੀ ਸਫ਼ਰ ਨਿਕਲਦਾ ਨਿਕਲਦਾ ਫਿਰ ਅੱਗੇ ਰਾਗਾਂ ਦੇ ਵਿੱਚੋਂ ਦੀ ਹੁੰਦਾ ਹੋਇਆ 18 10 20 ਤੱਕ ਪਹੁੰਚਣਾ ਰਾਗਮਾਲਾ ਤੱਕ। ਸਫ਼ਰ ਉਹੀ ਹੈ ਸਭ ਦਾ, ਪਰ ਇੱਕ ਨੇ ਪੂਰਾ ਆਨੰਦ ਲਿਆ, ਇੱਕ ਨੇ ਨਹੀਂ ਆਨੰਦ ਲਿਆ। ਕਿਉਂ? ਕਿਉਂਕਿ ਇੱਕ ਨੂੰ ਪਤਾ ਸੀ ਕਿ ਆਹ ਜਗ੍ਹਾ ਤੇ ਆਹ ਚੀਜ਼ਾਂ ਮੈਨੂੰ ਮਿਲਣਗੀਆਂ, ਉਹਨਾਂ ਦਾ ਪੂਰਾ ਲਾਭ ਲੈ ਕੇ ਉਹਦੀ ਗੱਡੀ ਆਪਣੇ ਆਪ ਹੀ ਉਹ ਚੀਜ਼ ਤੇ ਜਾ ਕੇ ਰੁਕ ਜਾਂਦੀ ਸੀ। ਦੂਜੇ ਬੰਦੇ ਨੂੰ ਪਤਾ ਨਹੀਂ ਸੀ, ਉਹ ਭਜਾਈ ਜਾਂਦਾ ਸੀ, ਭਜਾਈ ਜਾਂਦਾ ਸੀ ਗੱਡੀ। ਉਹ ਦੂਜਾ ਬੰਦਾ ਕਹਿੰਦਾ, ਭਾਈ ਤੂੰ ਉੱਥੇ ਗੱਡੀ ਰੋਕਣੀ ਸੀ, ਫਲਾਣੀ ਜਗ੍ਹਾ ਤੇ ਰੋਕਣੀ ਸੀ, ਉੱਥੇ ਰੋਕਣੀ ਸੀ, ਤੈਨੂੰ ਪਤਾ ਨਹੀਂ ਉੱਥੇ ਆਹ ਚੀਜ਼ ਸੀ। ਉਹ ਕਹਿੰਦਾ, ਭਾਈ ਮੈਨੂੰ ਨਹੀਂ ਇਹਨਾਂ ਚੀਜ਼ਾਂ ਦਾ ਪਤਾ। ਸੋ ਅੱਜ ਮੈਂ ਤੁਹਾਡੀ ਜਿਹੜੇ ਚਰਨਾਂ 'ਚ ਬੇਨਤੀ ਕਰਨ ਲੱਗਾ ਨਾ, ਸਹਿਜ ਪਾਠ ਜਦੋਂ ਤੁਸੀਂ ਕਰਨਾ ਆ, ਤੁਸੀਂ ਕਿਹੜੀਆਂ ਗੱਲਾਂ ਦਾ ਖਿਆਲ ਰੱਖਣਾ। ਦੇਖੋ, ਮਰਿਆਦਾ ਦੀ ਮੈਂ ਇਹਦੇ 'ਚ ਗੱਲ ਨਹੀਂ ਕਰਨ ਲੱਗਾ। ਮਰਿਆਦਾ ਚਲੋ ਜਿਹੜੀਆਂ ਬਣੀਆਂ ਨੇ ਉਹਨਾਂ ਦਾ ਤੁਸੀਂ ਖਿਆਲ ਰੱਖੋ, ਤੁਹਾਨੂੰ ਪਤਾ ਹੀ ਹੈ ਜੇ ਤੁਸੀਂ ਸਹਿਜ ਪਾਠ ਕਰਦੇ ਹੋਵੋਗੇ ਤੁਹਾਨੂੰ YouTube ਤੇ ਇਹਦੇ ਰਿਕਾਰਡਿੰਗ ਡਾਟਾ ਵੀ ਮਿਲ ਜਾਏਗਾ। ਮੈਂ ਉਹ ਤੁਹਾਨੂੰ ਚੀਜ਼ ਦੱਸਣ ਲੱਗਾ ਕਿ ਤੁਹਾਨੂੰ ਬਾਣੀ ਦਾ ਫਲ ਮਿਲੇ, ਤੁਹਾਡਾ ਜੀਵਨ ਬਦਲੇ, ਵੀ ਤੁਹਾਨੂੰ ਪਤਾ ਲੱਗੇ, ਖੁਦ ਨੂੰ ਆਪਣੇ ਆਪ ਨੂੰ ਮਹਿਸੂਸ ਹੋਵੇ ਕਿ ਵਾਕਈ ਯਾਰ ਮੈਂ ਬਾਣੀ ਪੜ੍ਹੀ ਹੈ, ਮਤਲਬ ਮੈਨੂੰ ਆਪਣੇ ਆਪ 'ਚ ਚੇਂਜ ਦਿਖਣੇ ਸ਼ੁਰੂ ਹੋ ਗਏ ਆ। ਇੱਕ ਤਾਂ ਇਹ ਨਹੀਂ ਤੁਸੀਂ ਆਪਣੇ ਮਨ 'ਚ ਲੈ ਕੇ ਚੱਲਣਾ ਕਿ ਮੈਂ ਬਾਣੀ ਸਿਰਫ ਪੜ੍ਹਨੀ ਹੈ, ਜਾਂ ਇਹ ਨਹੀਂ ਆਪਣੇ ਮਨ 'ਚ ਲੈ ਕੇ ਚੱਲਣਾ ਕਿ ਮੈਂ ਪੜ੍ਹ ਪੜ੍ਹ ਗੱਡੇ ਲੱਦਣੇ ਆ। ਉਹ ਕੰਮ ਨਹੀਂ ਕਰਦਾ। ਉਹਦੇ ਤੋਂ ਬਾਣੀ ਵੀ ਸਾਨੂੰ ਸਖਤ ਮਨਾ ਕਰਦੀ ਹੈ। ਮਹਾਰਾਜ ਕਹਿੰਦੇ ਭਾਵੇਂ ਸਾਰੀ ਉਮਰ ਪੜ੍ਹੀ ਜਾ, ਕੁਛ ਨਹੀਂ ਮਿਲਣਾ। ਦੂਸਰਾ, ਤੁਸੀਂ ਗੁਰਬਾਣੀ ਦਾ ਮਕਸਦ ਲੈ ਕੇ ਚੱਲਣਾ ਹੈ। ਬਾਣੀ ਦਾ ਮਕਸਦ ਕੀ ਹੈ? ਇੱਕੋ ਹੀ ਮਕਸਦ ਹੈ ਬਸ, ਜੋ ਪ੍ਰਭ ਕੋ ਮਿਲਬੋਚ ਹੈ ਖੋਜ ਸ਼ਬਦ ਬੈਂਦੇ। ਬਾਣੀ ਕਾਹਦੇ ਵਾਸਤੇ? ਖੋਜਣ ਵਾਸਤੇ। ਤੇ ਖੋਜ ਕੇ ਕਿਹਨੂੰ ਆਪਾਂ ਮਿਲਣਾ ਹੈ? ਪਰਮਾਤਮਾ ਨੂੰ। ਜੋ ਪ੍ਰਭ ਕੋ ਮਿਲਬੋਚ ਹੈ, ਜਿਹੜਾ ਮਿਲਣ ਦੀ ਚਾਹ ਦੇ ਵਿੱਚ ਹੈ, ਜਿਹੜਾ ਮਿਲਣਾ ਚਾਹੁੰਦਾ ਹੈ, ਉਹ ਸ਼ਬਦਾਂ ਦੇ ਵਿੱਚ ਜਾ ਕੇ ਖੋਜ ਲਵੇ। ਸ਼ਬਦਾਂ ਮਾਹੇ ਵਖਾੜੀਏ ਵਿਰਲਾ ਤਾਂ ਬੂਝੈ ਕੋਇ। ਹੁਣ ਇਹਨੂੰ ਸਮਝਿਓ ਧਿਆਨ ਨਾਲ। ਤੁਸੀਂ ਸਭ ਤੋਂ ਪਹਿਲਾਂ ਤੁਹਾਨੂੰ ਪਤਾ ਹੋਣਾ ਚਾਹੀਦਾ ਹੈ ਕਿ ਮੈਨੂੰ ਇਸ ਸਫ਼ਰ 'ਚ ਕੀ ਕੀ ਮਿਲੇਗਾ। ਤੁਸੀਂ ਤਾਂ ਹੀ ਉਹ ਸਫ਼ਰ ਨੂੰ ਇੰਜੋਏ ਕਰੋਗੇ।
ਦੇਖੋ ਪਿਆਰਿਓ, ਸਹਿਜ ਪਾਠ ਕਰਨ ਵਾਲੇ ਬੰਦੇ ਨੂੰ ਤੁਸੀਂ ਕਾਪੀ ਪੈਨ ਲੈ ਲਓ, ਇਹ ਨੋਟ ਕਰ ਲਓ, ਆਪਣੀ ਕਾਪੀ ਲੈ ਲਓ, ਇੱਕ ਪੈਨ ਲੈ ਲਓ, ਉਹਨੂੰ ਨੋਟ ਕਰ ਲਓ ਕੀ ਕੀ ਆਪਾਂ ਦੇਖਣਾ ਇਸ ਸਫ਼ਰ ਦੇ ਉੱਤੇ। ਤੁਹਾਨੂੰ ਸਭ ਤੋਂ ਪਹਿਲਾਂ ਇਸ ਬਾਣੀ ਨੂੰ ਪੜ੍ਹਦਿਆਂ, ਸਹਿਜ ਪਾਠ ਪੜ੍ਹਦਿਆਂ ਤੁਹਾਨੂੰ ਇਸ ਚੀਜ਼ ਦਾ ਜ਼ਰੂਰ ਪਤਾ ਲੱਗਣਾ ਚਾਹੀਦਾ ਹੈ ਕਿ ਰੱਬ ਕੌਣ ਹੈ। ਕਿੰਨੀ ਮਾੜੀ ਗੱਲ ਹੋਵੇਗੀ ਜਿਹੜੀ ਬਾਣੀ ਸਾਰੀ ਸਾਨੂੰ ਰੱਬ ਦਾ ਭੇਦ ਦਿੰਦੀ ਹੈ, ਪਰਮੇਸ਼ਰ ਦਾ ਭੇਦ ਦਿੰਦੀ ਹੈ ਕਿ ਪਰਮਾਤਮਾ ਕੌਣ ਹੈ, ਤੇ ਸਾਡੇ ਵਾਸਤੇ ਕਿੰਨੀ ਮਾੜੀ ਗੱਲ ਹੋਏਗੀ ਜੇ ਇੱਕ ਸਹਿਜ ਪਾਠ ਕਰਕੇ ਵੀ ਸਾਨੂੰ ਰੱਬ ਦਾ ਭੇਦ ਨਾ ਆਵੇ। ਤੇ ਸੋ ਇਹ ਆਪਣੇ ਮਨ 'ਚ ਲੈ ਕੇ ਚੱਲਣਾ ਹੈ, ਤੁਹਾਨੂੰ ਬਹੁਤ ਜ਼ਿਆਦਾ ਖਜ਼ਾਨਾ ਮਿਲੇਗਾ ਇਸ ਚੀਜ਼ ਦਾ। ਮੈਂ ਤਾਂ ਤੁਹਾਡੇ ਚਰਨਾਂ 'ਚ ਬੇਨਤੀ ਕਰ ਰਿਹਾ, ਜੇ ਤੁਹਾਨੂੰ ਪਤਾ ਹੋਏਗਾ ਵੀ ਆਹ ਚੀਜ਼ ਮੈਂ ਖੋਜਣੀ ਹੈ, ਤੁਸੀਂ ਆਪਣੇ ਆਪ ਹੀ ਉਹਨਾਂ ਪੰਕਤੀਆਂ ਤੇ ਰੁਕੋਗੇ। ਜਿੱਥੇ ਇਹ ਚੀਜ਼ਾਂ ਆਉਣਗੀਆਂ ਨਾ, ਜਿੱਥੇ ਰੱਬ ਦਾ ਭੇਦ ਦਿੱਤਾ ਜਾਏਗਾ, ਤੁਹਾਡੀ ਆਪਣੇ ਆਪ ਸੁਰਤ ਉੱਥੇ ਰੁਕੇਗੀ ਜਾ ਕੇ, ਨਹੀਂ ਤੇ ਤੁਸੀਂ ਫਟਾਫਟ ਨਿਕਲ ਜਾਓਗੇ। ਜਿਵੇਂ ਇੱਕ ਬੰਦੇ ਨੂੰ ਸਫ਼ਰ ਤੇ ਪਹਿਲਾਂ ਹੀ ਦੱਸਤਾ ਨਾ ਕਿ ਫਲਾਣੀ ਜਗ੍ਹਾ ਤੇ ਗੱਡੀ ਖਿਲਾਰੀ, ਉੱਥੇ ਆਹ ਚੀਜ਼ ਤੈਨੂੰ ਮਿਲੇਗੀ, ਉਹ ਆਪਣੇ ਆਪ ਹੀ ਉਹਦੀ ਉੱਥੇ ਬ੍ਰੇਕ ਵੱਜੇਗੀ। ਉਹ ਕਹਿੰਦਾ ਮਾਈਂਡ 'ਚ ਪਤਾ ਹੈ ਕਿ ਮੈਂ ਇਸ ਸਫ਼ਰ ਤੇ ਆਹ ਚੀਜ਼ ਉੱਥੇ ਹੈਗੀ ਆ, ਮੈਨੂੰ ਦੱਸਿਆ ਕਿਸੇ ਨੇ। ਸਹਿਜ ਪਾਠ ਪੜ੍ਹਨ ਵਾਲਾ ਜੀਵ, ਗੁਰਬਾਣੀ ਪੜ੍ਹਨ ਵਾਲਾ ਜੀਵ, ਜਿੱਥੇ ਵੀ ਉਹਨੂੰ ਪਰਮੇਸ਼ਰ ਦਾ ਭੇਦ ਮਿਲੇ, ਜਿੱਥੇ ਉਹਨੂੰ ਮਹਾਰਾਜ ਦੀ ਬਾਣੀ ਦੱਸੇ ਵੀ ਰੱਬ ਕੌਣ ਹੈ, ਜਿੱਥੇ ਬਾਣੀ 'ਚ ਸ਼ਬਦ ਆਉਣਗੇ, ਸੋ ਸੁਆਮੀ ਤੁਮ ਨਿਕਟ ਪਛਾਣੋ ਰੂਪ ਰੇਖ ਤੇ ਨਿਆਰਾ, ਜਿੱਥੇ ਰੂਪ ਨਾ ਰੇਖ ਨਾ ਰੰਗ ਕਿਛ ਤ੍ਰਿਹੁ ਗੁਣ ਤੇ ਪ੍ਰਭ ਭਿੰਨ, ਤਿਸੇ ਬੁਝਾਏ ਨਾਨਕਾ ਜਿਸ ਹੋਵੈ ਸੋ ਪ੍ਰਸੰਨ। ਇਦਾਂ ਦੇ ਤੁਹਾਨੂੰ ਅਨੇਕਾਂ ਸ਼ਬਦ ਬਾਣੀ 'ਚ ਮਿਲਣਗੇ। ਉੱਥੇ ਰੁਕ ਰੁਕ ਕੇ ਦੇਖਿਓ, ਤੁਹਾਨੂੰ ਪਤਾ ਲੱਗੇ ਕਿ ਅਸਲ ਪਰਮਾਤਮਾ ਹੈ ਕੌਣ ਹੈ। ਕੋਈ ਕਿਸੇ ਨੂੰ ਰੱਬ ਮੰਨੀ ਬੈਠਾ, ਕੋਈ ਕਿਸੇ ਨੂੰ ਰੱਬ ਮੰਨੀ ਬੈਠਾ। ਘੱਟੋ ਘੱਟ ਸਹਿਜ ਪਾਠ ਕਰਨ ਵਾਲੇ ਜੀਵ ਨੂੰ ਤੇ ਪਤਾ ਹੋਵੇ ਨਾ ਰੱਬ ਕੌਣ ਹੈ। ਸੋ ਇਹ ਖੋਜ ਕਰਨੀ ਤੁਸੀਂ। ਦੂਸਰਾ ਤੁਸੀਂ ਖੋਜ ਕਰਨੀ ਹੈ ਨਾਮ ਕੀ ਹੈ। ਇਹ ਦੂਸਰਾ ਕੁਐਸਚਨ ਨਾਲ ਨੋਟ ਕਰ ਲਓ। ਦੂਸਰਾ ਤੁਸੀਂ ਇਸ ਚੀਜ਼ ਕਹੋ ਕਿ ਨਾਮ ਕੀ ਹੈ ਤੁਹਾਡੀ ਜ਼ਿੰਦਗੀ ਦਾ ਆਧਾਰ। ਸਹਿਜ ਪਾਠ ਪੜ੍ਹਦੇ ਤੁਹਾਨੂੰ ਇਸ ਚੀਜ਼ ਦਾ ਪਤਾ ਲੱਗੇਗਾ ਕਿ ਨਾਮ ਦੀ ਸਾਡੀ ਜ਼ਿੰਦਗੀ 'ਚ ਕੀ ਵੈਲਿਊ ਹੈ। ਮਹਾਰਾਜ ਦੀ ਬਾਣੀ 'ਚ ਇੱਥੋਂ ਤੱਕ ਕਹਿੰਦੀ ਹੈ ਕਿ ਨਾਮ ਤੋਂ ਬਿਨਾਂ ਕੁਝ ਨਹੀਂ ਹੋ ਤੁਸੀਂ। ਜੇ ਤੁਸੀਂ ਨਾਮ ਨਹੀਂ ਧਿਆ ਰਹੇ, ਤੁਹਾਨੂੰ ਨਾਮ ਦਾ ਭੇਤ ਨਹੀਂ ਹੈ, ਤੁਸੀਂ ਨਾਮ ਨਹੀਂ ਧਿਆਇਆ, ਮਹਾਰਾਜ ਤੇ ਇੱਥੋਂ ਤੱਕ ਵੀ ਕਹਿੰਦੇ ਹੋ, ਮਹਾਰਾਜ ਕਹਿੰਦੇ ਕਲ ਮਹਿ ਪ੍ਰੇਤ ਜਿਨੀ ਰਾਮ ਨਾ ਪਛਾਤਾ। ਇਸੇ ਨਾਮ ਵਾਲੇ ਕੁਐਸਚਨ ਦੇ ਅੱਗੇ ਦੋ ਤਿੰਨ ਚੀਜ਼ਾਂ ਅੰਡਰਲਾਈਨ ਕਰ ਲਓ ਵੀ ਨਾਮ ਦੇ ਵਿੱਚ ਕੀ ਲੱਭਣਾ ਆ। ਇੱਕ ਤੇ ਇਹ ਦੇਖਣਾ ਨਾਮ ਕੀ ਹੈ, ਦੂਜਾ ਇਹ ਦੇਖਣਾ ਹੈ ਕਿ ਨਾਮ ਮਿਲੇਗਾ ਕਿੱਥੋਂ, ਤੀਸਰਾ ਫਿਰ ਇਹ ਦੇਖਣਾ ਹੈ ਕਿ ਨਾਮ ਦੀ ਮੇਰੀ ਜ਼ਿੰਦਗੀ 'ਚ ਕੀ ਵੈਲਿਊ ਹੈ। ਇਹ ਜ਼ਰੂਰ ਤੁਸੀਂ ਦੇਖਣਾ ਹੈ। ਇਹਦੇ ਰਿਗਾਰਡਿੰਗ ਤੁਹਾਨੂੰ ਬਹੁਤ ਖਜ਼ਾਨਾ ਮਿਲੇਗਾ ਸੁਖਮਨੀ ਆਪਣਾ ਸਹਿਜ ਪਾਠ ਦੇ ਵਿੱਚੋਂ। ਜਦੋਂ ਤੁਸੀਂ ਇਹ ਕੁਐਸਚਨ ਲੈ ਕੇ ਚੱਲੇ ਨਾ ਕਿ ਨਾਮ ਜਪਣਾ ਮੇਰੇ ਵਾਸਤੇ ਕਿਉਂ ਜ਼ਰੂਰੀ ਹੈ ਜਾਂ ਮੇਰੀ ਜ਼ਿੰਦਗੀ 'ਚ ਨਾਮ ਦੀ ਕੀ ਵੈਲਿਊ ਹੈ, ਫਿਰ ਬਾਣੀ ਨੂੰ ਪੁੱਛੋ, ਤੁਹਾਨੂੰ ਇੰਨੇ ਸ਼ਬਦ ਮਿਲਣਗੇ ਬਾਣੀ 'ਚ, ਇੰਨਾ ਖਜ਼ਾਨਾ ਮਿਲੇਗਾ ਨਾ ਤੇ ਤੁਸੀਂ ਖੁਦ ਹੈਰਾਨ ਹੋਵੋਗੇ ਵੀ ਇੰਨਾ ਜ਼ਰੂਰੀ ਹੈ ਮੇਰੇ ਵਾਸਤੇ ਨਾਮ। ਮਹਾਰਾਜ ਨੇ ਇੱਥੋਂ ਤੱਕ ਕਹਿਣਾ ਹੈ ਵੀ ਜਿਵੇਂ ਇੱਕ ਬੱਚੇ ਨੂੰ ਦੁੱਧ ਦੀ ਲੋੜ ਹੁੰਦੀ ਹੈ, ਜੰਮੇ ਬੱਚੇ ਨੂੰ, ਨਵ ਜੰਮੇ ਬੱਚੇ ਨੂੰ ਜਿੰਨੀ ਮਾਂ ਦੇ ਦੁੱਧ ਦੀ ਲੋੜ ਹੁੰਦੀ ਹੈ, ਇੰਨੀ ਇੱਕ ਇਨਸਾਨ ਨੂੰ ਨਾਮ ਦੀ ਜ਼ਰੂਰਤ ਹੈ।
ਜਿੰਨੇ ਅੰਨ੍ਹੇ ਨੂੰ ਸਹਾਰੇ ਦੀ ਲੋੜ। ਇੱਦਾਂ ਤੇ ਬਹੁਤ ਸ਼ਬਦ ਤੁਹਾਨੂੰ ਮਹਾਰਾਜ ਇੱਥੋਂ ਤੱਕ ਕਹਿਣਗੇ, ਭਾਈ ਰੇ ਭਗਤਹੀਨ ਕਾਹੇ ਜਗ ਆਇਆ, ਕਿ ਜਿਨ੍ਹਾਂ ਨੇ ਭਗਤੀ ਨਹੀਂ ਕਰਨੀ, ਨਾਮ ਨਹੀਂ ਧਿਆਉਣਾ, ਮਹਾਰਾਜ ਕਹਿੰਦੇ ਆਇਆ ਕਾਹਦੇ ਵਾਸਤੇ। ਮਹਾਰਾਜ ਨੇ ਇੱਥੋਂ ਤੱਕ ਕਹਿਤਾ ਵੀ ਇਹ ਧਰਤੀ ਤੇ ਭਾਰ ਹੈ। ਇੱਥੋਂ ਤੱਕ ਵੀ ਕਹਿਤਾ ਹੈ ਵੀ ਜਿਹੜਾ ਬੰਦਾ ਨਾਮ ਨਹੀਂ ਧਿਆਉਂਦਾ, ਉਹ ਰੋਟੀ ਖਾਂਦਾ ਹੈ, ਉਹਦਾ ਉਹ ਹਿਸਾਬ ਹੈ ਕਿ ਜਿਵੇਂ ਕੁੱਤਾ ਜੂਠ 'ਚ ਮੂੰਹ ਮਾਰਦਾ ਹੈ। ਤੁਸੀਂ ਹੈਰਾਨ ਹੋਵੋਗੇ ਵੀ ਇੰਨੀ ਨਾਮ ਦੀ ਵੈਲਿਊ, ਬਿਨ ਨਾਵੇਂ ਜੱਗ ਕਮਲਾ ਫਿਰੇ। ਮਹਾਰਾਜ ਕਹਿੰਦੇ ਕਮਲੇ ਆ ਸਾਰੇ ਨਾਮ ਤੋਂ ਬਿਨਾਂ। ਤੇ ਇਹ ਜ਼ਰੂਰ ਨਾਲ ਨੋਟ ਕਰ ਲੈਣਾ ਵੀ ਨਾਮ ਹੈ ਕੀ ਹੈ ਤੇ ਨਾਮ ਮੈਨੂੰ ਮਿਲੇਗਾ ਕਿੱਥੋਂ, ਕਿਉਂਕਿ ਇਹ ਵੀ ਬੜਾ ਭੁਲੇਖਾ ਆ। ਆਮ ਤੌਰ ਤੇ ਸਾਨੂੰ ਇਹ ਭੁਲੇਖਾ ਪਾਇਆ ਜਾਂਦਾ ਕਿ ਨਾਮ ਜਿਹੜਾ ਸਾਨੂੰ ਕੋਈ ਬੰਦਾ ਦੇਗਾ ਜਾਂ ਅਸੀਂ ਨਾਮਦਾਨ ਲੈਣਾ ਕਿਤੋਂ। ਸੋ ਬਹੁਤੀ ਮੈਂ ਲੰਮੀ ਗੱਲ ਨਹੀਂ ਕਰਨੀ, ਇਹ ਚੀਜ਼ ਨੋਟ ਕਰ ਲਿਓ, ਲੱਭਣਾ ਤੁਸੀਂ ਹੈ, ਕਿਉਂਕਿ ਸਹਿਜ ਪਾਠ ਤੁਸੀਂ ਹੁਣ ਪੜ੍ਹਨਾ ਹੈ। ਆਪਾਂ ਵੀ ਇਸ ਤਰੀਕੇ ਨਾਲ ਕੀਤਾ ਸੀ ਸਹਿਜ ਪਾਠ, ਇਸ ਤਰੀਕੇ ਨਾਲ ਕਰਨਾ। ਇੱਕ ਤਾਂ ਤੁਹਾਨੂੰ ਪਤਾ ਲੱਗਣਾ ਚਾਹੀਦਾ ਕਿ ਨਾਮ ਕੀ ਹੈ, ਕਿੱਥੋਂ ਮਿਲੇਗਾ, ਨਾਮ ਕੀ ਹੈ, ਨਾਮ ਕਿੱਥੋਂ ਮਿਲੇਗਾ, ਕਿ ਨਾਮ ਦੀ ਮੇਰੀ ਜ਼ਿੰਦਗੀ 'ਚ ਕੀ ਵੈਲਿਊ ਹੈ। ਫਿਰ ਤੀਸਰਾ ਹੁਣ ਮੇਨ ਚੀਜ਼ ਆ ਜਾਣੀ ਹੈ, ਤੀਸਰਾ ਤੁਸੀਂ ਇਹ ਚੀਜ਼ ਲੱਭਣੀ ਹੈ ਸਹਿਜ ਪਾਠ ਦੇ ਵਿੱਚੋਂ ਕਿ ਮੈਂ ਕੌਣ ਆ, ਅਸੀਂ ਕੌਣ ਆ। ਸਹਿਜ ਪਾਠ ਕਰਨ ਵਾਲੇ ਵਾਸਤੇ ਜੇ ਇਹ ਚੀਜ਼ ਨਾ ਸਾਨੂੰ ਆਪਣੇ ਬਾਰੇ ਹੀ ਨਾ ਪਤਾ ਲੱਗੇ ਸਹਿਜ ਪਾਠ ਕਰਦੇ ਆ, ਤੇ ਫਿਰ ਬਾਣੀ ਪੜ੍ਹੀ ਦਾ ਫਾਇਦਾ ਕੀ ਸਾਨੂੰ? ਚਲੋ ਪਰਮਾਤਮਾ ਬਾਰੇ ਤੇ ਜਾਣਨਾ ਹੀ ਹੈ, ਜਾਣ ਵੀ ਨਹੀਂ ਸਕਦੇ ਆਪਾਂ ਉਹਦੇ ਬਾਰੇ, ਪਰ ਘੱਟੋ ਘੱਟ ਇੰਨਾ ਤੇ ਪਤਾ ਲੱਗੇ ਨਾ ਵੀ ਸਾਡਾ ਰੱਬ ਕਿਹੜਾ ਹੈ, ਨਾਮ ਦਾ ਪਤਾ ਹੋਵੇ। ਤੇ ਤੀਜਾ ਸਾਨੂੰ ਆਪਣੇ ਬਾਰੇ ਤੇ ਪਤਾ ਹੋਵੇ ਭਾਈ ਮੈਂ ਕੌਣ ਆ। ਮਹਾਰਾਜ ਦੀ ਬਾਣੀ ਤੁਹਾਨੂੰ ਵੀ ਦੱਸੇਗੀ ਵੀ ਤੁਸੀਂ ਕੌਣ ਹੋ। ਫਿਰ ਇਹਦੇ ਅੱਗੇ ਨਾਲ ਹੀ ਅੰਡਰਲਾਈਨ ਕਰ ਲੈਣਾ ਕਿ ਮੈਂ ਕੀ ਕਰਨ ਆਇਆ ਇੱਥੇ, ਤੇ ਮੈਂ ਕਿੱਥੋਂ ਆਇਆ, ਤੇ ਮੈਂ ਮਰਨ ਪਿੱਛੋਂ ਕਿੱਥੇ ਜਾਵਾਂਗਾ। ਬਸ ਬਹੁਤਾ ਕੋਈ ਇਹਦੇ ਵਿੱਚ ਹੁਣ ਆਪਾਂ ਲੰਮੀ ਚੀਜ਼ 'ਚ ਨਹੀਂ ਜਾਣਾ, ਬਸ ਆਹ ਤਿੰਨ ਚੀਜ਼ਾਂ, ਤਿੰਨ ਕੁਐਸਚਨ ਨੋਟ ਕਰ ਲਓ। ਰੱਬ ਕੌਣ ਹੈ, ਨਾਮ ਕੀ ਹੈ, ਤੇ ਮੈਂ ਕੌਣ ਹਾਂ। ਤੇ ਕਰ ਦਿਓ ਆਪਣਾ ਸਫ਼ਰ ਸ਼ੁਰੂ ਸਹਿਜ ਪਾਠ ਦਾ। ਇਹ ਕੁਐਸਚਨ ਆਪਣੇ ਮਨ 'ਚ ਬਿਠਾ ਲਿਓ, ਮੈਂ ਕੌਣ ਹਾਂ, ਕਿੱਥੋਂ ਆਇਆ, ਕੀ ਕਰਨ ਆਇਆ ਤੇ ਕਿੱਥੇ ਜਾਵਾਂਗਾ। ਨਾਮ ਕੀ ਹੈ, ਕਿੱਥੋਂ ਮਿਲੇਗਾ, ਤੇ ਨਾਮ ਦੀ ਮੇਰੀ ਜ਼ਿੰਦਗੀ 'ਚ ਕੀ ਵੈਲਿਊ ਹੈ। ਪਰਮਾਤਮਾ ਕੌਣ ਹੈ, ਕਿਹਨੂੰ ਰੱਬ ਕਿਹਨੂੰ ਮੰਨਣਾ ਹੈ ਆਪਾਂ, ਰੱਬ ਕੌਣ ਹੈ ਸਾਡਾ। ਤੇ ਖੋਜਣਾ ਸ਼ੁਰੂ ਕਰ ਦਿਓ। ਜਿੱਦਣ ਫਿਰ ਇਹ ਕੁਐਸਚਨਾਂ ਨੂੰ ਖੋਜ ਕੇ ਕਿਤੇ ਸਹਿਜ ਪਾਠ ਦਾ ਭੋਗ ਪਾਓਗੇ ਨਾ, ਇੰਨਾ ਗਿਆਨ ਤੁਹਾਨੂੰ ਮਾਲਕ ਬਖਸ਼ਿਸ਼ ਕਰ ਦੇਗਾ, ਗੁਰਬਾਣੀ ਇੰਨਾ ਬਖਸ਼ਿਸ਼ ਕਰ ਦੇ ਵੀ ਤੁਹਾਨੂੰ ਪਤਾ ਲੱਗ ਜਾਏਗਾ ਕਿ ਅਸਲ ਜ਼ਿੰਦਗੀ ਦਾ ਆਧਾਰ ਕੀ ਹੈ, ਤੁਹਾਡੀ ਜ਼ਿੰਦਗੀ ਬਦਲ ਦੇਗੀ। ਸੋ ਇਸ ਕਰਕੇ ਜੇ ਇਹ ਕੁਐਸਚਨ ਨਾ ਪਤਾ ਹੋਣ, ਮੰਨ ਲਓ ਹੁਣ ਇੱਕ ਬੰਦੇ ਨੇ ਪਾਠ ਸ਼ੁਰੂ ਕੀਤਾ, ਉਹਨੂੰ ਪਤਾ ਹੀ ਨਹੀਂ ਹੈ ਮੈਂ ਕੌਣ ਆ ਜਾਂ ਨਾਮ ਕਿੱਥੋਂ ਮਿਲਣਾ ਆ, ਨਾਮ ਕੀ ਹੈ, ਪਰਮਾਤਮਾ ਕੀ ਹੈ, ਮੈਂ ਕੌਣ ਆ, ਇਹ ਕੁਐਸਚਨ ਨਹੀਂ ਉਹਦੇ ਮਾਈਂਡ 'ਚ ਹੈਗੇ। ਉਹਨੇ ਕਰਨਾ ਇੱਕ ਓੰਕਾਰ ਤੋਂ ਬਾਣੀ ਸ਼ੁਰੂ ਕਰਕੇ ਬਸ ਅੱਖਾਂ ਮੀਟ ਕੇ ਪੜ੍ਹੀ ਜਾਣਾ ਉਹਨੇ।
ਤੇ ਭੋਗ ਪਾ ਕੇ ਉਹਨੂੰ ਸਿਰਫ ਇੰਨੀ ਕੁ ਮਨ ਨੂੰ ਤਸੱਲੀ ਹੋ ਜਾਣੀ ਹੈ ਵੀ ਮੈਂ ਸਹਿਜ ਪਾਠ ਕਰ ਲਿਆ। ਬਾਕੀ ਆਮ ਬੰਦੇ ਦੀ ਜ਼ਿੰਦਗੀ ਤੇ ਸਹਿਜ ਪਾਠ ਪੜ੍ਹੇ ਦੀ ਜ਼ਿੰਦਗੀ 'ਚ ਕੋਈ ਫਰਕ ਨਹੀਂ ਤੁਹਾਨੂੰ ਨਜ਼ਰ ਆਏਗਾ। ਉਹ ਵੀ ਉਹਨਾਂ ਨੂੰ ਰੱਬ ਮੰਨੀ ਜਾਊਗਾ ਜਿਹਨੂੰ ਆਮ ਬੰਦੇ ਰੱਬ ਮੰਨਦੇ ਆ। ਉਹਨੂੰ ਵੀ ਨਾਮ ਦਾ ਕੋਈ ਭੇਤ ਨਹੀਂ ਆਊਗਾ, ਉਹਨੂੰ ਵੀ ਨਹੀਂ ਪਤਾ ਹੋਊਗਾ ਕਿ ਮੈਂ ਕੌਣ ਹਾਂ, ਮੈਂ ਕੀ ਕਰਨਾ ਹੈ, ਕਿੱਥੋਂ ਆਇਆ, ਕੁਝ ਨਹੀਂ ਪਤਾ ਲੱਗਣਾ। ਪਰ ਜਿਹੜੇ ਮਾਈਂਡ 'ਚ ਕੁਐਸਚਨ ਲੈ ਕੇ ਚੱਲੇਗਾ, ਉਹ ਫਿਰ ਖੋਜੀ ਬਣ ਜਾਏਗਾ। ਕਿਉਂਕਿ ਮੇਰਾ ਮਕਸਦ ਕਹਿਣ ਦਾ ਇਹ ਹੈ ਕਿ ਤੁਸੀਂ ਖੋਜੀ ਬਣ ਕੇ ਬਾਣੀ ਪੜ੍ਹਿਓ। ਕੁਐਸਚਨ ਤੁਹਾਨੂੰ ਮੈਂ ਦੱਸ ਦਿਆ ਕਿ ਆਹ ਖੋਜਣੇ ਆ ਬਸ। ਜੇ ਨਾ ਜੀਵਨ ਬਦਲੇਗਾ ਸਹਿਜ ਪਾਠ ਕਰਦੇ ਆ, ਤੇ ਮੈਨੂੰ ਆ ਕੇ ਦੱਸ ਦਿਓ, ਤੁਹਾਡੇ ਸਕਰੀਨ ਤੇ ਨੰਬਰ ਚੱਲ ਰਿਹਾ ਕਿ ਵੀਰ ਜੀ ਆਪਾਂ ਸਹਿਜ ਪਾਠ ਕੀਤਾ ਸੀ, ਤੁਹਾਡੇ ਇਸ ਤਰੀਕੇ ਨਾਲ ਕਹਿਣ ਤੇ ਸਾਡੀ ਜ਼ਿੰਦਗੀ ਤੇ ਤਾਂ ਕੋਈ ਅਸਰ ਨਹੀਂ ਹੋਇਆ। ਸੋ ਇਸ ਕਰਕੇ ਪਿਆਰਿਓ, ਇਹ ਤਰੀਕੇ ਨਾਲ ਆਪਾਂ ਬਾਣੀ ਪੜ੍ਹਨੀ ਆ। ਇਸ ਤਰੀਕੇ ਨਾਲ ਸਹਿਜ ਪਾਠ ਕਰ ਦਿਓ ਸ਼ੁਰੂ, ਅੱਜ ਕਰ ਲਓ, ਕੱਲ੍ਹ ਕਰ ਲਓ, ਜੇ ਕਰਦੇ ਪਏ ਹੋ, ਅੱਧ 'ਚ ਪਹੁੰਚ ਗਏ ਹੋ, ਥੋੜ੍ਹੇ ਅੰਗ ਕੀਤੇ ਆ, ਬਸ ਆਹ ਤਰੀਕਾ ਵਰਤ ਲਿਓ। ਕੁਐਸਚਨ ਨੋਟ ਕਰ ਲਓ, ਮੈਂ ਬੋਲਤੇ ਆ, ਵੀਡੀਓ ਫਿਰ ਬੈਕ ਕਰਕੇ ਸੁਣ ਲਿਓ। ਪਰਮਾਤਮਾ ਕੌਣ ਹੈ, ਨਾਮ ਕੀ ਹੈ ਤੇ ਮੈਂ ਕੌਣ ਹੈ। ਬਸ ਆਹ ਤਿੰਨ ਕੁਐਸਚਨ ਲੈ ਕੇ ਬਾਣੀ ਪੜ੍ਹਨੀ ਸ਼ੁਰੂ ਕਰ ਦਿਓ। ਹੋਰ ਨਹੀਂ ਹੋਰ ਪਰਮਾਤਮਾ ਮਿਲੇ ਨਾ ਮਿਲੇ ਉਹ ਤੇ ਇੱਕ ਅਲੱਗ ਚੀਜ਼ ਆ, ਗਿਆਨ ਤੁਹਾਨੂੰ ਬਹੁਤ ਮਿਲ ਜਾਏਗਾ, ਸੋਝੀ ਆਉਣੀ ਆ ਜਾਏਗੀ ਪਿਆਰਿਓ। ਕਿਉਂਕਿ ਸਹਿਜ ਪਾਠ ਕੀਤੇ ਦਾ ਫਲ ਇਹ ਹੈ ਕਿ ਤੁਹਾਨੂੰ ਸੋਝੀ ਆਉਣੀ ਚਾਹੀਦੀ ਹੈ। ਸੋ ਕਰੋ ਸ਼ੁਰੂ। ਜੇ ਫਿਰ ਵੀ ਕੋਈ ਸਾਡੀ ਹੈਲਪ ਦੀ ਲੋੜ ਹੈ, ਤੁਹਾਡੀ ਸਕਰੀਨ ਤੇ ਨੰਬਰ ਚੱਲਦਾ ਪਿਆ, ਕੁਝ ਵੀ ਤੁਸੀਂ ਪੁੱਛਣਾ ਚਾਹੁੰਦੇ ਹੋ ਇਸ ਤੇ ਮੈਸੇਜ ਕਰੋ ਪਿਆਰਿਓ। ਜਿੰਨੀ ਕੁ ਮਾਲਕ ਨੇ ਸੋਝੀ ਦਿੱਤੀ ਹੈ ਤੁਹਾਡੀ, ਆਪਾਂ ਪੂਰੀ ਹੈਲਪ ਕਰਨ ਦੀ ਕੋਸ਼ਿਸ਼ ਕਰਾਂਗੇ। ਸੋ ਮਾਲਕ ਚੜ੍ਹਦੀ ਕਲਾ 'ਚ ਰੱਖੇ। ਇੰਨੀ ਕੁ ਵਿਚਾਰ ਕਰਦੇ ਅਨੇਕਾਂ ਭੁੱਲਾਂ ਹੋ ਜਾਂਦੀਆਂ, ਆਪ ਸੰਗਤ ਸਤਿਗੁਰੂ ਜੀ ਬਖਸ਼ਣ ਯੋਗ ਬਖਸ਼ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।